ਬੇਬੇ Mohinder Kaur, ਜਿਨ੍ਹਾਂ ਦੀ ਉਮਰ 80 ਸਾਲ ਦੇ ਕਰੀਬ ਹੈ, ਵਿਵਾਦਤ ਐਕਟਰਸ ਅਭਿਨੇਤਰੀ Kangana Ranaut, ਜਿਨ੍ਹਾਂ ਨੇ ਕਿਹਾ ਕਿ 100-100 ਰੁਪਈਆ ਲੈ ਕੇ ਇਹ ਧਰਨਿਆਂ 'ਚ ਆਉਂਦੇ ਨੇ। ਬੇਬੇ ਨੂੰ ਇਹ ਗੱਲ ਚੰਗੀ ਨਹੀਂ ਲੱਗੀ, ਕਾਨੂੰਨੀ ਕਾਰਵਾਈ ਕਰ ਦਿੱਤੀ। ਉਸ ਨੂੰ ਚੈਲੰਜ ਕੀਤਾ Kangana Ranaut ਨੇ ਪੰਜਾਬ ਹਰਿਆਣਾ HighCourt ਵਿੱਚ, ਤਾਂ ਇੱਥੋਂ ਵੀ ਉਸ ਦੀ ਪਟੀਸ਼ਨ ਆ ਜਿਹੜੀ ਰੱਦ ਹੋ ਗਈ ਹੈ। Kangana Ranaut ਨੇ HighCourt ਪਹੁੰਚ ਕੀਤੀ ਹੈ, ਤਾਂ ਉਸ ਦੀਆਂ ਜਿਹੜੀਆਂ ਮੁਸ਼ਕਲਾਂ ਕਿਸ ਢੰਗ ਨਾਲ ਵਧੀਆਂ ਨੇ?
ਤੇ HighCourt ਨੇ ਉਹਦੀ ਪਟੀਸ਼ਨ ਜਿਹੜੀ ਆ ਉਹ ਖਾਰਜ ਕਰ ਦਿੱਤੀ ਹੈ। ਇਹਨਾਂ ਦੀ ਇੰਟੈਂਸ਼ਨ ਕਲੀਅਰ ਸੀ, ਇਹਨੇ ਰੀਟਵੀਟ ਕਰਕੇ ਉਹਦੇ 'ਚ ਹੋਰ ਕੰਟੈਂਟ ਪਾਇਆ ਸੀਗਾ ਕਿ ਇਹੋ ਜਿਹੀਆਂ ਔਰਤਾਂ 100-100 ਰੁਪਏ 'ਚ ਅਵੇਲੇਬਲ ਨੇ ਜਿਹੜੇ ਕਿਸਾਨੀ ਅੰਦੋਲਨ ਤੇ ਆਈਆਂ ਨੇ। ਕੋਰਟ ਨੇ ਦੋਨੋਂ ਐਕਸੈਪਟ ਕਰਕੇ ਉਹਦੀ ਪਟੀਸ਼ਨ ਡਿਸਮਿਸ ਕਰ ਦਿੱਤੀ।
ਹੁਣ ਤੁਹਾਨੂੰ ਲੱਗਿਆ ਕਿ ਪੂਰੀ ਉਸਨੇ ਰੱਦ ਕਰਵਾਉਣ ਦੇ ਵਾਸਤੇ ਇਹ ਸਾਰੀ ਪਟੀਸ਼ਨ ਦੇ ਵਿੱਚ ਕਿਤੇ ਨਾ ਕਿਤੇ ਬੈਕ ਸਟੈਪ ਪੁੱਟਿਆ ਕਿ ਨਹੀਂ, ਹੁਣ ਬਹਾਨੇ ਬਣਾਉਣੇ ਸ਼ੁਰੂ ਕਰ ਦਿੱਤੇ?
ਉਹਨਾਂ ਨੇ ਆਰਗਿਊ ਇਹ ਕੀਤਾ ਸੀਗਾ ਕਿ ਮੈਂ ਰੀਟਵੀਟ ਕੀਤਾ ਤੇ ਮੇਰੀ ਇੰਟੈਂਸ਼ਨ ਇਹ ਨਹੀਂ ਸੀ ਹੈਗੀ ਕਿ ਇਹਨਾਂ ਨੂੰ ਮੈਂ ਡਿਫੇਮ ਕਰਾਂ।
ਲੱਗਦਾ ਕਿ ਮੁਸ਼ਕਲਾਂ ਵਧਣਗੀਆਂ ਤੇ ਖਮਿਆਜੇ ਭੁਗਤਣੇ ਪੈਣਗੇ। ਉਦੋਂ ਜੋ ਕਿਹਾ ਗਿਆ, ਹੁਣ ਉਹ ਖਹਿੜਾ ਐਵੇਂ ਨਹੀਂ ਛੁੱਟਣਾ ਕੋਈ ਨਾ ਕੋਈ ਕਾਨੂੰਨੀ ਕਾਰਵਾਈ ਕਰਵਾਏ ਬਿਨਾਂ। ਬੇਬੇ Mohinder Kaur ਦਾ ਸਟੈਂਡ ਕੀ ਹੈ ਅੱਜ ਦੀ ਘੜੀ?
ਬੇਬੇ Mohinder Kaur ਦਾ ਸਟੈਂਡ ਇਹੀ ਹੈ ਕਿ ਉਹ ਕਹਿੰਦੇ ਕਿ ਇਹਨੇ ਮੈਨੂੰ ਡਿਫੇਮ ਕੀਤਾ ਤੇ ਮੈਂ ਕੰਟੈਸਟ ਕਰਨਾ, ਕਿ ਮੇਰੀ ਫੋਟੋ ਲਗਾ ਕੇ ਉਹਨੇ ਇਦਾਂ ਦੇ ਕਮੈਂਟ ਦਿੱਤੇ ਆ ਵਿਚ is not acceptable.
ਜਿੰਨੀ ਉਹਨਾਂ ਦੀ ਉਮਰ ਹੈ ਬੇਬੇ Mohinder Kaur ਦੀ, ਅਜਿਹੇ ਕੇਸਾਂ ਦੇ ਵਿੱਚ ਹਰ ਕੋਈ ਕਹਿੰਦਾ ਜਾਂ ਪਰਿਵਾਰਕ ਮੈਂਬਰ ਵੀ ਪਿੱਛੇ ਹਟ ਜਾਂਦੇ ਨੇ ਕਿ ਕੌਣ ਜੁੱਤੀਆਂ ਘਸਾਵੇ ਅਦਾਲਤਾਂ ਦੀਆਂ। ਬੇਬੇ Mohinder Kaur ਦੇ ਹੌਸਲੇ ਕਿਵੇਂ ਨੇ? ਤੁਹਾਡੀ ਗੱਲ ਕਿੰਨੀ ਵਾਰੀ ਹੋਈ?
ਮੇਰੀ ਉਹਨਾਂ ਨਾਲ ਹਰ ਤਰੀਕ ਤੇ ਉਹ ਮੈਨੂੰ ਪੁੱਛਦੇ ਸੀ ਕਿ ਬੇਟਾ ਇਹ ਕਦੋਂ ਫੈਸਲਾ ਹੋਏਗਾ,
ਉਹਨਾਂ ਦੇ ਨਾਲ ਗੱਲਬਾਤ ਕਰਦੇ ਹੋਇਆਂ ਕਿੰਨੀ ਵਾਰੀ ਤੁਹਾਨੂੰ ਅਹਿਸਾਸ ਹੋਇਆ ਕਿ ਉਹਨਾਂ ਨੇ ਇਸ ਨੂੰ ਆਪਣੀ ਮਾਣ ਤੇ ਇੱਜ਼ਤ ਦੀ ਲੜਾਈ ਬਣਾਇਆ ਹੋਇਆ?
ਕਿਉਂਕਿ ਉਹ ਮੈਨੂੰ ਹਰ ਤਰੀਕ ਤੇ ਫੋਨ ਕਰਦੇ ਸੀਗੇ ਕਿ ਮੇਰਾ ਕੀ ਬਣਿਆ, ਇਹ ਹੋਊਗੀ ਸੁਣਵਾਈ, ਤੇ ਉਹ ਹੋ ਹੀ ਗਈ ਐਟਲੀਸਟ।
ਪੰਜਾਬ ਤੇ ਹਰਿਆਣਾ HighCourt ਦੇ ਵਿੱਚ ਅੱਜ ਇੱਕ ਫੈਸਲਾ ਆਇਆ ਜਿਹੜਾ ਬਹੁ ਚਰਚਿਤ ਮਾਮਲਾ ਸੀ। ਬੇਬੇ Mohinder Kaur, ਜਿਨ੍ਹਾਂ ਦੀ ਉਮਰ 80 ਸਾਲ ਦੇ ਕਰੀਬ ਹੈ, ਕਿਸਾਨੀ ਅੰਦੋਲਨ ਵਿੱਚ ਵੱਧ ਚੜ੍ਹ ਕੇ ਉਹਨਾਂ ਨੇ ਹਿੱਸਾ ਲਿਆ ਸੀ ਔਰ ਉਸ ਨੂੰ ਟੱਕਰਦੇ ਨੇ ਅੱਗੋਂ ਵਿਵਾਦਤ ਐਕਟਰਸ ਅਭਿਨੇਤਰੀ Kangana Ranaut, ਜਿਨ੍ਹਾਂ ਨੇ ਕਿਹਾ ਕਿ 100-100 ਰੁਪਈਆ ਲੈ ਕੇ ਇਹ ਧਰਨਿਆਂ 'ਚ ਆਉਂਦੇ ਨੇ। ਬੇਬੇ ਨੂੰ ਇਹ ਗੱਲ ਚੰਗੀ ਨਹੀਂ ਲੱਗੀ, ਉਹਨਾਂ ਨੇ ਕਾਨੂੰਨੀ ਕਾਰਵਾਈ ਕਰ ਦਿੱਤੀ ਔਰ ਉਸੇ ਕਾਨੂੰਨੀ ਕਾਰਵਾਈ ਤੋਂ ਜਿਹੜੀ ਸਮਨਿੰਗ ਹੋਈ ਸੀ Kangana Ranaut ਨੂੰ, ਉਸ ਨੂੰ ਚੈਲੰਜ ਕੀਤਾ Kangana Ranaut ਨੇ ਪੰਜਾਬ ਹਰਿਆਣਾ HighCourt ਵਿੱਚ, ਤਾਂ ਇੱਥੋਂ ਵੀ ਉਸ ਦੀ ਪਟੀਸ਼ਨ ਆ ਜਿਹੜੀ ਰੱਦ ਹੋ ਗਈ ਹੈ। ਬੇਬੇ Mohinder Kaur ਜੀ ਦੇ ਪੱਖ ਵੱਲੋਂ ਮੈਡਮ ਜਿਹੜੇ ਸੀਨੀਅਰ ਐਡਵੋਕੇਟ ਨੇ ਗੁਰਸ਼ਰਨ ਕੌਰ ਮਾਨ ਤੇ ਉਹਨਾਂ ਦੀ ਟੀਮ ਸਾਡੇ ਨਾਲ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿ ਇਸ ਕੇਸ ਵਿੱਚ ਅੱਜ ਕੀ ਕੁਝ ਖਾਸ ਰਿਹਾ। ਹਾਂ, ਪਹਿਲਾਂ ਤਾਂ ਮੈਂ ਜੀ ਤੁਹਾਡੇ ਤੋਂ ਇਹੀ ਜਾਣਨਾ ਚਾਹਾਂਗਾ, ਕਿਉਂਕਿ ਬੇਬੇ Mohinder Kaur ਨੇ ਪਹਿਲਾਂ ਬਠਿੰਡਾ ਅਦਾਲਤ ਦੇ ਵਿੱਚ ਚੈਲੰਜ ਕੀਤਾ Kangana Ranaut ਦੇ ਬਿਆਨ ਨੂੰ, ਉਸ ਤੋਂ ਬਾਅਦ Kangana Ranaut ਨੇ HighCourt ਪਹੁੰਚ ਕੀਤੀ ਹੈ, ਤਾਂ ਉਸ ਦੀਆਂ ਜਿਹੜੀਆਂ ਮੁਸ਼ਕਲਾਂ ਕਿਸ ਢੰਗ ਨਾਲ ਵਧੀਆਂ ਨੇ?
ਉਹਨੇ ਹਾਈ ਕੋਰਟ 'ਚ ਪਾਈ ਸੀ ਪਟੀਸ਼ਨ ਕਿ ਕੁਐਸ਼ ਕੀਤਾ ਜਾਵੇ ਤੇ ਹਾਈ ਕੋਰਟ ਨੇ ਉਹਦੀ ਪਟੀਸ਼ਨ ਜਿਹੜੀ ਹੈ ਉਹ ਖਾਰਜ ਕਰ ਦਿੱਤੀ ਹੈ।
ਜੀ। ਜੀ।
ਉਹਨੇ ਦੋ ਗਰਾਊਂਡ ਤੇ ਪਟੀਸ਼ਨ ਪਾਈ ਸੀਗੀ ਕਿ ਮੈਂ ਮੇਰੀ ਜਿਹੜੀ ਉਹ ਨੀਅਤ ਮਾੜੀ ਨਹੀਂ ਸੀ, ਮੈਂ ਕੋਈ ਇਹਨਾਂ ਨੂੰ ਡਿਫੇਮ ਕਰਨ ਲਈ ਇਹ ਨਹੀਂ ਕੀਤਾ ਸੀਗਾ।
ਜੀ।
ਤੇ ਇੱਕ ਉਹ ਕਹਿੰਦੀ ਸੀ ਕਿ ਇਹਨਾਂ ਨੂੰ ਜਿਹੜਾ ਮੈਜਿਸਟਰੇਟ ਨੂੰ ਪਹਿਲੇ ਇਹ ਮੈਟਰ ਪੁਲਿਸ ਕੋਲ ਭੇਜਣਾ ਚਾਹੀਦਾ।
ਜੀ।
ਇਹਨਾਂ ਦੋਨੋਂ ਪੁਆਇੰਟਸ ਤੇ ਆਰਗੂਮੈਂਟਸ ਹੋਏ ਤੇ ਅਸੀਂ ਇਹ ਆਰਗਿਊ ਕੀਤਾ ਸੀ ਕਿ ਇਹਨਾਂ ਦੀ ਇੰਟੈਂਸ਼ਨ ਕਲੀਅਰ ਸੀ, ਇਹਨੇ ਰੀਟਵੀਟ ਕਰਕੇ ਉਹਦੇ 'ਚ ਹੋਰ ਕੰਟੈਂਟ ਪਾਇਆ ਸੀਗਾ ਕਿ ਇਹੋ ਜਿਹੀਆਂ ਔਰਤਾਂ 100-100 ਰੁਪਏ 'ਚ ਅਵੇਲੇਬਲ ਨੇ ਜਿਹੜੇ ਕਿਸਾਨੀ ਅੰਦੋਲਨ 'ਤੇ ਆਈਆਂ ਨੇ। ਤੇ ਉਹ ਫਿਰ ਉਹ ਦੂਜਾ ਜਿਹੜਾ ਸੀਗਾ ਕਿ ਉਹ ਪੁਲਿਸ ਵਾਲਾ, ਉਹ ਮੈਂਡੇਟਰੀ ਨਹੀਂ ਹੈ, ਮੈਜਿਸਟਰੇਟ ਆਪਣੇ ਆਪ ਵੀ ਇਨਕੁਆਇਰੀ ਕਰ ਸਕਦੇ ਨੇ ਤੇ ਕੋਰਟ ਨੂੰ ਉਹਨੂੰ ਅਕਿਊਜ਼ ਨੂੰ ਸਮਨ ਕੀਤਾ ਜਾ ਸਕਦਾ। ਉਹਨਾਂ 'ਤੇ ਅਸੀਂ ਕੇਸ ਲਾਅ ਵੀ ਦਿੱਤਾ ਤੇ ਸਾਰੀਆਂ ਜੱਜਮੈਂਟਸ ਦਿੱਤੀਆਂ ਕਿ ਇਹਦੀ ਇੰਟੈਂਸ਼ਨ ਬਿਲਕੁਲ ਕਲੀਅਰ ਸੀ, ਹਰ ਇੰਟੈਂਸ਼ਨ ਜਿਹੜੀ ਹੈ ਉਹ ਡਿਫੇਮ ਕਰਨ ਲਈ ਹੀ ਸੀਗੀ, ਸ਼ੀ ਮੇਡ ਦਿਸ ਟਵੀਟ। ਤੇ ਇਹਨਾਂ ਫਿਰ ਕੋਰਟ ਨੇ ਦੋਨੋਂ ਐਕਸੈਪਟ ਕਰਕੇ ਉਹਦੀ ਪਟੀਸ਼ਨ ਡਿਸਮਿਸ ਕਰ ਦਿੱਤੀ।
ਹਾਂ, ਜਿਵੇਂ ਤੁਸੀਂ ਦੱਸਿਆ ਕਿ ਪਹਿਲਾਂ ਤਾਂ ਉਸਨੇ ਸਾਫ਼ ਸ਼ਬਦਾਂ 'ਚ ਲਿਖ ਦਿੱਤਾ ਰੀਟਵੀਟ ਕਰਕੇ, ਆਪਦੇ ਵੱਲੋਂ ਵੀ ਕੋਈ ਸ਼ਬਦਾਵਲੀ ਲਿਖੀ। ਹੁਣ ਤੁਹਾਨੂੰ ਲੱਗਿਆ ਕਿ ਪੂਰੀ ਉਸਨੇ ਰੱਦ ਕਰਵਾਉਣ ਦੇ ਵਾਸਤੇ ਇਹ ਸਾਰੀ ਪਟੀਸ਼ਨ ਦੇ ਵਿੱਚ ਕਿਤੇ ਨਾ ਕਿਤੇ ਬੈਕ ਸਟੈਪ ਪੁੱਟਿਆ ਕਿ ਨਹੀਂ, ਹੁਣ ਬਹਾਨੇ ਬਣਾਉਣੇ ਸ਼ੁਰੂ ਕਰ ਦਿੱਤੇ?
ਉਹਨਾਂ ਨੇ ਆਰਗਿਊ ਇਹ ਕੀਤਾ ਸੀਗਾ ਕਿ ਮੈਂ ਰੀਟਵੀਟ ਕੀਤਾ ਤੇ ਮੇਰੀ ਇੰਟੈਂਸ਼ਨ ਇਹ ਨਹੀਂ ਸੀ ਹੈਗੀ ਕਿ ਇਹਨਾਂ ਨੂੰ ਮੈਂ ਡਿਫੇਮ ਕਰਾਂ।
ਜੀ।
ਤੇ ਫਿਰ ਇਹ ਉਹ ਜਿਹੜੀ ਇੰਟੈਂਸ਼ਨ ਤੇ ਉਹਦੀ ਉੱਥੋਂ ਹੀ ਰੀਟਵੀਟ ਵੀ ਕਰ ਜਿਹੜਾ ਹੈਗਾ ਤੇ ਜਿਹੜਾ ਉਹਨੇ ਉਹਦੇ ਤੇ ਕੰਟੈਂਟ ਪਾਇਆ ਉਹਦੇ ਤੋਂ ਹੀ ਕਲੀਅਰ ਸੀਗੀ ਕਿ ਇਹਦੀ ਡਿਫੇਮ ਕਰਨ ਦੀ ਸੀਗੀ।
ਇਹ ਪਟੀਸ਼ਨ ਰੱਦ ਹੋਈ, ਉਸ ਤੋਂ ਪਹਿਲਾਂ ਸੁਭਾਵਿਕ ਜਿਹੀ ਗੱਲ ਹੈ ਤੁਹਾਡੇ ਵੱਲੋਂ ਸਟਰੋਂਗ ਆਰਗੂਮੈਂਟ ਰੱਖਿਆ ਗਿਆ ਹੋਵੇਗਾ। ਬੇਬੇ ਮਹਿੰਦਰ ਕੌਰ ਦਾ ਸਟੈਂਡ ਕੀ ਹੈ ਅੱਜ ਦੀ ਘੜੀ?
ਬੇਬੇ ਮਹਿੰਦਰ ਕੌਰ ਦਾ ਸਟੈਂਡ ਇਹੀ ਹੈ ਕਿ ਉਹ ਕਹਿੰਦੇ ਕਿ ਇਹਨੇ ਮੈਨੂੰ ਡਿਫੇਮ ਕੀਤਾ ਤੇ ਮੈਂ ਕੰਟੈਸਟ ਕਰਨਾ ਕਿ ਮੇਰੀ ਫੋਟੋ ਲਗਾ ਕੇ ਉਹਨੇ ਇੱਦਾਂ ਦੇ ਕਮੈਂਟ ਦਿੱਤੇ ਆ ਵਿਚ is not acceptable, ਤੇ ਉਹਨਾਂ ਨੇ ਤਾਂ ਹੀ ਕੰਪਲੇਂਟ ਫਾਈਲ ਕੀਤੀ ਹੈ। ਤੇ ਇਹਦੇ 'ਚ ਕਾਫੀ ਐਵੀਡੈਂਸ ਹੈ that if the trial starts ਔਰ ਇਹ ਸਾਰਾ ਟਰਾਇਲ ਠੀਕ ਤਰ੍ਹਾਂ ਹੋ ਜਾਂਦਾ ਤੇ ਉਹਨੂੰ ਸਜ਼ਾ ਵੀ ਹੋ ਸਕਦੀ ਹੈ।
ਕਿਸਾਨੀ ਅੰਦੋਲਨ ਵੇਲੇ ਜਾਂ ਫਿਰ ਏਅਰਪੋਰਟ ਦੇ ਵੇਲੇ ਜੋ ਜੋ ਕੁਝ Kangana Ranaut ਨੇ ਸ਼ਬਦਾਵਲੀ ਵਰਤੀ ਸੀ, ਹੁਣ ਉਸ ਦਾ ਜਿਹੜਾ ਕਾਨੂੰਨੀ ਤੌਰ ਦੇ ਉੱਤੇ ਲੱਗਦਾ ਕਿ ਮੁਸ਼ਕਲਾਂ ਵਧਣਗੀਆਂ ਤੇ ਖਮਿਆਜੇ ਭੁਗਤਣੇ ਪੈਣਗੇ? ਉਦੋਂ ਜੋ ਕਿਹਾ ਗਿਆ, ਹੁਣ ਉਹ ਖਹਿੜਾ ਐਵੇਂ ਨਹੀਂ ਛੁੱਟਣਾ ਕੋਈ ਨਾ ਕੋਈ ਕਾਨੂੰਨੀ ਕਾਰਵਾਈ ਕਰਵਾਏ ਬਿਨਾਂ।
ਮੈਨੂੰ ਏਅਰਪੋਰਟ ਵਾਲੇ ਮਸਲੇ 'ਤੇ ਕੁਛ ਜ਼ਿਆਦਾ ਪਤਾ ਨਹੀਂ ਹੈ ਕਿ ਉਹ ਕੀ ਹੋਇਆ, ਪਰ ਇਹ ਵਾਲਾ ਮਸਲਾ ਜਿਹੜਾ ਹੈ ਇਹਦੇ 'ਚ ਉਹਦਾ ਇਹ ਕਲੀਅਰ ਕੱਟ ਕੇਸ ਹੈਗਾ ਡੈਫਾਮੇਸ਼ਨ ਦਾ, ਤੇ ਉਹ ਇਹਦੇ 'ਚ ਟਰਾਇਲ ਹੋ ਜਾਏਗਾ ਤੇ ਫਿਰ ਔਖਾ ਹੈ ਨਿਕਲਣਾ।
ਜੀ। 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 ਜੀ, ਕਿਉਂਕਿ ਜਿੰਨੀ ਉਹਨਾਂ ਦੀ ਉਮਰ ਹੈ ਬੇਬੇ ਮਹਿੰਦਰ ਕੌਰ ਦੀ, ਅਜਿਹੇ ਕੇਸਾਂ ਦੇ ਵਿੱਚ ਹਰ ਕੋਈ ਕਹਿੰਦਾ ਜਾਂ ਪਰਿਵਾਰਕ ਮੈਂਬਰ ਵੀ ਪਿੱਛੇ ਹਟ ਜਾਂਦੇ ਨੇ ਕਿ ਕੌਣ ਜੁੱਤੀਆਂ ਘਸਾਵੇ ਅਦਾਲਤਾਂ ਦੀਆਂ। ਬੇਬੇ ਮਹਿੰਦਰ ਕੌਰ ਦੇ ਹੌਸਲੇ ਕਿਵੇਂ ਨੇ? ਤੁਹਾਡੀ ਗੱਲ ਕਿੰਨੀ ਵਾਰੀ ਹੋਈ?
ਮੇਰੀ ਉਹਨਾਂ ਨਾਲ ਹਰ ਤਰੀਕ 'ਤੇ ਉਹ ਮੈਨੂੰ ਪੁੱਛਦੇ ਸੀ ਕਿ ਬੇਟਾ ਇਹ ਕਦੋਂ ਫੈਸਲਾ ਹੋਏਗਾ, ਕਿ ਮੇਰੇ ਲਾਈਫ ਟਾਈਮ 'ਚ ਹੋ ਜਾਏਗਾ।
ਜੀ। ਜੀ।
ਤੇ ਜਦੋਂ ਇਹ ਜੱਜ ਸਾਹਿਬ ਕੋਲ ਕੇਸ ਆਇਆ, ਉਹਨਾਂ ਨੂੰ ਅਸੀਂ ਇਹੀ ਰਿਕੁਐਸਟ ਕੀਤੀ ਸੀ ਕਿ she is nearing ਅਬਾਊਟ 80 ਇਅਰਸ ਦੀ ਹੈਗੇ ਆ।
ਜੀ
ਫਿਰ ਉਹਨਾਂ ਨੇ ਤਾਂ ਇਹ ਕੇਸ ਨੂੰ ਅਗਲੀ ਤਰੀਕ ਤੇ ਸੁਣ ਲਿਆ ਸੀਗਾ ਤੇ ਰਿਜ਼ਰਵ ਹੋ ਗਿਆ ਸੀ 2 ਹਫ਼ਤੇ ਪਹਿਲਾਂ, ਅੱਜ ਫੈਸਲਾ ਆ ਗਿਆ।
ਜੀ। ਮਤਲਬ ਜਦੋਂ ਵੀ ਬੇਬੇ ਮਹਿੰਦਰ ਕੌਰ ਨਾਲ ਤੁਹਾਡੀ ਗੱਲ ਹੁੰਦੀ ਹੈ, ਵੈਸੇ ਤਾਂ ਤੁਹਾਡੇ ਕਲਾਇੰਟ ਨੇ, ਫਿਰ ਵੀ ਇੱਕ ਹੁੰਦਾ ਨਾ ਕਿ ਬਜ਼ੁਰਗ ਦੇ ਪ੍ਰਤੀ ਤੁਹਾਡੀਆਂ ਭਾਵਨਾਵਾਂ ਹੋਰ ਤਰ੍ਹਾਂ ਹੁੰਦੀਆਂ ਨੇ ਜਾਂ ਬੱਚਿਆਂ ਜਾਂ ਬਜ਼ੁਰਗਾਂ ਪ੍ਰਤੀ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹੋਇਆਂ ਕਿੰਨੀ ਵਾਰੀ ਤੁਹਾਨੂੰ ਅਹਿਸਾਸ ਹੋਇਆ ਕਿ ਉਹਨਾਂ ਨੇ ਇਸ ਨੂੰ ਆਪਣੀ ਮਾਣ ਤੇ ਇੱਜ਼ਤ ਦੀ ਲੜਾਈ ਬਣਾਇਆ ਹੋਇਆ?
ਕਿਉਂਕਿ ਉਹ ਮੈਨੂੰ ਹਰ ਤਰੀਕ ਤੇ ਫੋਨ ਕਰਦੇ ਸੀਗੇ ਕਿ ਮੇਰਾ ਕੀ ਬਣਿਆ, ਇਹ ਹੋਊਗੀ ਸੁਣਵਾਈ, ਤੇ ਉਹ ਹੋ ਹੀ ਗਈ ਐਟ ਲੀਸਟ।
ਜੀ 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 ਜੀ।
ਹਾਂਜੀ।
ਉਸ ਤੋਂ ਬਾਅਦ ਹੋਈ ਹੈ ਉਹਨਾਂ ਨਾਲ ਗੱਲ ਤੁਹਾਡੀ?
ਨਹੀਂ, ਅੱਜ ਹੋਈ ਨਹੀਂ ਹਲੇ, ਉਹਨਾਂ ਨੂੰ ਦੱਸਣਾ ਹੈ ਅਸੀਂ ਕਿ ਡਿਸਾਈਡ ਹੋ ਗਿਆ।
ਜੀ ਜੀ। ਕਿਉਂਕਿ ਇਹ ਕੇਸ ਇੱਕ ਮੀਲ ਪੱਥਰ ਬਣਨ ਜਾ ਰਿਹਾ, ਕਿਉਂਕਿ ਬਹੁਤ ਸਾਰੇ ਲੜਦੇ ਨੇ ਅਦਾਲਤਾਂ ਦੇ ਵਿੱਚ, ਲੰਮੀਆਂ ਤਰੀਕਾਂ ਪੈਂਦੀਆਂ ਨੇ, ਕਈ ਹੌਸਲਾ ਵਿਚਾਲੇ ਹਾਰ ਜਾਂਦੇ ਨੇ। ਇਹ ਕੇਸ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਜਿਹਾ ਮੀਲ ਪੱਥਰ ਸਾਬਤ ਹੋਣਾ ਹੈ ਕਿ ਬਾਕੀਆਂ ਨੂੰ ਵੀ ਹੌਸਲਾ ਮਿਲੇਗਾ ਕਿ ਨਹੀਂ, ਕਾਨੂੰਨ ਦੇ ਰਸਤੇ 'ਚੋਂ ਕੋਈ ਨਾ ਕੁਝ ਰਾਹਤ ਜ਼ਰੂਰ ਮਿਲਦੀ ਹੈ?
ਨਹੀਂ, ਕਾਨੂੰਨ ਦੇ ਰਸਤੇ 'ਚ ਰਾਹਤ ਮਿਲਦੀ ਹੈ, ਪਰ ਇੱਥੇ ਲਿਟੀਗੇਸ਼ਨ ਹੀ ਇੰਨੀ ਜ਼ਿਆਦਾ ਹੈ, ਦੋ ਸਟੇਟਸ ਦੀ ਲਿਟੀਗੇਸ਼ਨ ਹੈ ਤੇ ਹੁਣ ਜੱਜਿਸ ਵੀ ਕੀ ਕਰਨ।
ਜੀ
ਇਹਨਾਂ ਦਾ ਕੇਸ ਅੱਗੇ ਆ ਗਿਆ ਸੀ ਬਾਈ ਚਾਂਸ ਤੇ ਜੱਜ ਸਾਹਿਬ ਨੇ ਸੁਣ ਵੀ ਲਿਆ ਤੇ ਸ਼ੀ ਗੋਟ ਦਾ ਜਸਟਿਸ।
ਜੀ। ਜਿਹੜਾ ਇਹ Kangana Ranaut ਨੂੰ ਝਟਕਾ ਲੱਗਣ ਦੀ ਗੱਲ ਸਾਹਮਣੇ ਆਈ ਹੈ, ਹੁਣ Kangana Ranaut ਨੇ ਜਾਂ ਤਾਂ ਕੋਈ ਜਦੋਂ HighCourt ਤੋਂ ਕੋਈ ਰਾਹਤ ਨਹੀਂ ਮਿਲਦੀ ਜਾਂ ਸੁਪਰੀਮ ਕੋਰਟ ਚੈਲੰਜ ਕੀਤਾ ਜਾਂਦਾ ਜਾਂ ਫਿਰ ਸਜ਼ਾਵਾਂ ਜਾਂ ਇਸ ਤਰ੍ਹਾਂ ਦੀਆਂ ਭੁਗਤਣੀਆਂ ਪੈਂਦੀਆਂ, ਟਰਾਇਲ ਦਾ ਫੇਸ ਕਰਨਾ ਪੈਂਦਾ, ਸੰਭਾਵਨਾਵਾਂ ਜ਼ਿਆਦੀਆਂ ਕਿਸ ਗੱਲ ਦੀਆਂ ਨੇ?
ਦੇਖੋ ਜੀ, ਇਹਨੂੰ ਹੁਣ ਪਤਾ ਨਹੀਂ ਸੁਪਰੀਮ ਕੋਰਟ ਕਿਵੇਂ ਲੈਂਦੀ ਹੈ ਇਸ ਕੇਸ ਨੂੰ। ਜੇ ਸਟੇ ਨਹੀਂ ਕਰਦੇ ਤੇ ਫਿਰ ਤੇ ਟਰਾਇਲ ਚੱਲ ਕੇ ਜਲਦੀ ਖਤਮ ਹੋ ਜਾਏਗਾ।
ਜੀ। ਫਿਰ Kangana Ranaut ਨੂੰ ਬਾਰੇ ਜੋ ਬੇਬੇ ਮਹਿੰਦਰ ਕੌਰ ਦਾ ਕਹਿਣਾ ਹੈ ਕਿ ਮੇਰੇ ਨਾਲ ਮੈਨੂੰ ਡਿਫੇਮ ਕੀਤਾ ਗਿਆ, ਬਦਨਾਮ ਕੀਤਾ ਗਿਆ 100-100 ਰੁਪਈਏ ਵਾਲੀ ਗੱਲ ਕਰਕੇ, Kangana Ranaut ਨੂੰ ਸਾਰੀ ਗੱਲ ਦਾ ਭੁਗਤਣਾ ਪੈਣਾ ਖਮਿਆਜਾ।
ਬਿਲਕੁਲ ਬਿਲਕੁਲ ਭੁਗਤਣਾ ਪਏਗਾ। ਅਸੀਂ ਕੋਰਟ ਨੂੰ ਇਹ ਵੀ ਕਿਹਾ ਸੀਗਾ ਕਿ ਇਹਨੇ, ਉਹ ਕਹਿੰਦੇ ਸੀ ਅਸੀਂ ਡਿਲੀਟ ਕਰਤਾ ਜੀ ਟਵੀਟ ਬਾਅਦ ਚ, ਤੇ ਪਰ ਅਸੀਂ ਕਿਹਾ ਕਿ ਸ਼ੀ ਨੈਵਰ ਫੈਲਟ ਸੌਰੀ, ਕੋਈ ਇਹਨੂੰ ਰਿਮੋਰਸ ਹੀ ਨਹੀਂ ਸੀਗਾ ਕਿ ਮੈਂ ਇੱਦਾਂ ਦੀ ਗਲਤ ਗੱਲ ਕਹਿਤੀ ਹੈ, ਬੀਇੰਗ ਏ ਵੂਮਨ, ਉਹ ਵੀ ਲੇਡੀ ਹੈਗੀ ਆ ਤੇ she should have not said like this to any women.
ਜੀ ਹਾਂਜੀ। ਜੀ। ਤਾਂ ਇੱਕ ਮੇਰਾ ਇੱਥੇ ਸਵਾਲ ਇਹ ਹੈ ਕਿ ਜਦੋਂ ਵੀ ਕੋਈ ਅੰਦੋਲਨ ਹੁੰਦਾ ਹੈ, ਜਦੋਂ ਜਨ ਅੰਦੋਲਨ ਬਣ ਜਾਂਦਾ, ਉਹਦੇ ਵਿੱਚ ਹਰ ਤਰ੍ਹਾਂ ਦੇ ਲੋਕਾਂ ਦੀ ਭੂਮਿਕਾ ਹੁੰਦੀ ਹੈ। ਕਿਸਾਨੀ ਅੰਦੋਲਨ ਦੇ ਵੇਲੇ ਜਿਸ ਜਿਸ ਵੱਲੋਂ ਵੀ ਵਿਵਾਦਤ ਟਿੱਪਣੀਆਂ ਆਈਆਂ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੋਈ ਕਿਸਾਨਾਂ ਬਾਰੇ ਜਾਂ ਕਿਸੇ ਹੋਰ ਪ੍ਰੋਟੈਸਟਰ ਬਾਰੇ ਇਸ ਤਰ੍ਹਾਂ ਦੀ ਕੋਈ ਟਿੱਪਣੀ ਕਰਦਾ ਹੈ, ਤਾਂ ਇਸ ਨੂੰ ਆਧਾਰ ਬਣਾ ਕੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਠੱਲਿਆ ਜਾਏਗਾ ਕਿ ਇਸ ਤਰ੍ਹਾਂ ਦੀ ਟਿੱਪਣੀ ਕੋਈ ਨਾ ਕਰੇ?
ਨਹੀਂ, ਉਹ ਤੇ ਹੁਣ ਵੈਸੇ ਵੀ ਅਦਰ ਕਿਸਾਨੀ ਅੰਦੋਲਨ ਨਹੀਂ ਵੀ ਹੈ ਜਾਂ ਕੋਈ ਵੀ ਹੈ, ਤੇ ਜਦੋਂ ਵੀ ਹੈ ਹਰ ਇੱਕ ਨੂੰ ਆਪਣੇ ਵਰਡਸ ਵਾਚ ਕਰਨੇ ਚਾਹੀਦੇ ਆ, ਇੱਦਾਂ ਦੀ ਟਿੱਪਣੀ ਨਹੀਂ ਕਰਨੀ ਚਾਹੀਦੀ।
ਜੀ, ਬਹੁਤ ਸ਼ੁਕਰੀਆ ਜੀ। ਤਾਂ ਐਡਵੋਕੇਟ ਗੁਰਸ਼ਨ ਕੌਰ ਮਾਨ ਜੀ, ਜਿਨ੍ਹਾਂ ਨੇ ਬੇਬੇ ਮਹਿੰਦਰ ਕੌਰ ਦੇ ਪੱਖ ਤੋਂ ਇਹ ਕੇਸ ਲੜਿਆ ਔਰ ਹਾਈ ਕੋਰਟ ਦੇ ਵਿੱਚ Kangana Ranaut ਨੂੰ ਝਟਕਾ ਮਿਲਿਆ, ਉਸਨੇ ਜੋ ਸਮਨਿੰਗ ਆਰਡਰ ਹੋਇਆ ਸੀ ਅਦਾਲਤ ਵੱਲੋਂ, ਉਸ ਨੂੰ ਚੈਲੰਜ ਕਰਦੇ ਹੋਏ HighCourt 'ਚ ਪਟੀਸ਼ਨ ਪਾਈ, ਜਿਹੜੀ ਕਿ ਅਦਾਲਤ ਨੇ ਸੁਣਵਾਈ ਕਰਦਿਆਂ ਹੋਇਆਂ ਰੱਦ ਕਰ ਦਿੱਤੀ ਹੈ। ਦੇਖਦੇ ਆਉਣ ਵਾਲੇ ਸਮੇਂ ਦੇ ਵਿੱਚ ਬੇਬੇ ਮਹਿੰਦਰ ਕੌਰ ਨੂੰ ਇਸ ਕੇਸ ਦੇ ਵਿੱਚ ਕਦੋਂ ਸਫਲਤਾ ਅਖੀਰ ਤੱਕ ਹਾਸਲ ਹੁੰਦੀ ਹੈ। ਪਰ ਐਡਵੋਕੇਟ ਦੇ ਜ਼ਰੀਏ ਅਸੀਂ ਜਾਣਨ ਦੀ ਕੋਸ਼ਿਸ਼ ਕੀਤੀ ਕਿ ਬੇਬੇ ਮਹਿੰਦਰ ਕੌਰ ਦੇ ਹੌਸਲੇ ਅੱਜ ਵੀ ਉਸੇ ਤਰ੍ਹਾਂ ਬੁਲੰਦ ਨੇ ਜਿਵੇਂ ਉਹ ਪਹਿਲੇ ਦਿਨ ਤੋਂ ਇਸ ਲੜਾਈ ਦੇ ਵੱਲ ਤੁਰੇ ਸਨ। ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਹਾਂ ਕਿ ਹੋਰ ਕੀ ਕੁਝ ਸਾਹਮਣੇ ਆਉਂਦਾ। ਆਪਣੇ ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, ABC Punjab, Chandigarh.